ਬਾਲਤਾ ਇੱਕ ਤੇ ਦੀਵਾ ਲਿਆਂਦੀ ਚੂੜੇ ਵਾਲੀ, ਐਕਟਿੰਗ ਵਧੀਆ ਕਰੀ ਉਹ ਸਾਲਿਆ।
ਉਹ ਤੂੰ ਚਿੰਤਾ ਕਿਉਂ ਕਰਦਾ? ਮੈਂ ਤਾਂ ਐਕਟਿੰਗ ਵਾਲੇ ਕੀੜੇ ਕੱਢ ਦੂੰਗਾ।
ਹਾਏ, ਮੈਂ ਤਾਂ ਇਹਨੂੰ ਮਜ਼ਾਕ ਕਰਦੀ ਸੀ, ਇਹ ਮਰਦ ਸੱਚੀ ਲੈ ਆਇਆ। ਚੱਲ ਕੋਈ ਗੱਲ ਨੀ, ਇਹਨੂੰ ਮੈਂ ਭਜਾਉਣੀ ਆ। ਵੇ ਦੋਰਾ, ਇੱਥੇ ਖੜੇ ਕੀ ਕਰੀ ਜਾਂਦੇ ਹੋ? ਮੇਰੀ ਦਰਾਣੀ ਨੂੰ ਅੰਦਰ ਲੈ ਕੇ ਆ, ਆਪਾਂ ਇਹਨੂੰ ਚੌਂਕੇ ਚੜ੍ਹਦੇ ਆ।
ਉਹ ਚੌਂਕੇ ਚਾੜਨਾ ਕੀ ਹੁੰਦਾ ਓਏ?
ਉਹ ਤੇਰੇ ਤੋਂ ਘਰ ਦਾ ਥੋੜਾ ਬਹੁਤ ਕੰਮ ਕਰਾਉਣਗੇ, ਜਨਾਨੀਆਂ ਵਾਂਗੂ ਵਧੀਆ ਕੰਮ ਕਰੀ।
ਉਹ ਕੋਈ ਗੱਲ ਨਹੀਂ, ਕੰਮ ਤਾਂ ਮੈਂ ਕਰ ਦੂੰਗਾ, ਪਰ ਸ਼ਾਮ ਨੂੰ ਦੋ ਆਂਡੇ ਖਾਊਂਗਾ।
ਆਂਡੇ ਕੋਈ ਨਾ ਚਾਰ ਖਾ ਲਈ, ਪਰ ਕੰਮ ਵਧੀਆ ਨੀਤ ਨਾਲ ਕਰੀ। ਚੱਲ ਜਾ।
ਚਲੋ ਚਲੋ ਦਰਾਣੀ ਜੀ, ਛੇਤੀ ਛੇਤੀ ਗੋਹਾ ਪਾਓ, ਫਿਰ ਆਪਾਂ ਹੋਰ ਵੀ ਕੰਮ ਕਰਨੇ ਨੇ। ਚੱਲ ਨੀ, ਗੋਹਾ ਤਾਂ ਹੁਣ ਪਾਤਾ, ਰਸੋਈ 'ਚ ਭਾਂਡੇ ਧੋਣ ਵਾਲੇ ਪਏ ਨੇ, ਜਾ ਕੇ ਉਹ ਧੋ ਕੇ ਆ।
ਜਠਾਣੀ ਜੀ, ਮੈਂ ਧੋਤੇ ਭਾਂਡੇ, ਹੁਣ ਮੈਂ 2 ਮਿੰਟਾਂ ਮੰਜੇ ਤੇ ਆਰਾਮ ਕਰ ਲਾਂ।
ਨੀ ਰਾਮ ਰੂਮ ਕੋਈ ਨਹੀਂ ਕਰਨਾ, ਇਹਨੇ ਲੈਂਡਰੀਆਂ ਸਾਫ਼ ਕਰਨੀਆਂ ਪਈਆਂ ਨੇ, ਉੱਠ ਕੇ ਉਹ ਕਰ।
ਉਹ ਤੁਹਾਡੀ ਉਹ ਭੈਣ ਨੂੰ, ਤੁਸੀਂ ਤਾਂ ਮੇਰੇ ਤੋਂ ਕੰਮ ਕਰਾ ਕਰਾ ਕੇ ਅੱਜ ਹੀ ਮੇਰੀ ਮੱਤ ਮਾਰ ਦੋਗੇ। ਉਹ ਕਾਲੂ, ਤੂੰ ਪਤਾ ਨਹੀਂ ਮੈਨੂੰ ਆਂਡੇ ਖਵਾਉਣੇ ਨੇ ਕਿ ਨਾ, ਪਰ ਮੇਰਾ ਆਂਡਾ ਆਉਣ ਵਾਲਾ ਹੋ ਗਿਆ, ਮੈਂ ਤਾਂ ਚੱਲਿਆ ਆਪਣੇ ਘਰੇ। ਤੇਰਾ ਸੂਟ ਮੈਂ ਹਾਂ ਕੱਲ ਨੂੰ ਮੋੜ ਕੇ ਜਾਊਂਗਾ।